ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ। ਅੱਜ ਹੈਗਾ ਜੀ ਦਿਨ ਬੁੱਧਵਾਰ, ਇਹ 7 ਫਰਵਰੀ। ਤੇ ਇੱਧਰ ਜੀ ਮੈਂ ਆਪਣਾ ਬਲੌਗ ਸਵੇਰ ਤੋਂ ਸ਼ੁਰੂ ਕੀਤਾ 8:30 ਵਜੇ ਤੋਂ। ਤੇ ਇੱਧਰ ਸਬਜ਼ੀਆਂ ਆਪਣੀ ਮੰਡੀਓਂ ਆਈਆਂ ਹੋਈਆਂ ਸੀ ਕੱਲ੍ਹ ਮੰਗਲਵਾਰ ਦੀ, ਤੇ ਰਾਤੀ ਫਿਰ ਇੱਦਾਂ ਹੀ ਰੱਖਤੀਆਂ ਸੀਗੀਆਂ ਲਿਫਾਫਿਆਂ ਦੇ ਵਿੱਚ ਹੀ। ਹੁਣ ਆਪਾਂ ਖੋਲ੍ਹ ਕੇ ਕੱਢਦੇ ਹਾਂ ਸਬਜ਼ੀਆਂ ਨੂੰ ਤੇ ਕੱਢ ਕੇ ਆਪਾਂ ਫਰਿੱਜ ਦੇ ਵਿੱਚ ਰੱਖਣ ਵਾਲੀ ਫਰਿੱਜ 'ਚ ਰੱਖ ਦਾਂਗੇ, ਬਾਕੀ ਜਿਹੜੀ ਬਾਹਰ ਰੱਖਣੀ ਆ ਉਹ ਬਾਹਰ ਰੱਖ ਦਾਂਗੇ। ਤੇ ਇੱਧਰ ਜੀ ਦੁਪਹਿਰ ਦੀ ਸਬਜ਼ੀ ਆਪਣੀ ਕੱਟ ਕੇ ਰੱਖ ਲਈ ਸੀ ਮੈਂ। ਆਲੂ ਹੁਣ ਕੱਟੇ ਨੇ, ਫਲੀਆਂ ਪਹਿਲਾਂ ਹੋਈਆਂ ਸੀਗੀਆਂ। ਤੇ ਬਾਅਦ 'ਚ ਹੁਣ ਸਵੇਰ ਦੇ ਆਪਣੇ ਕੰਮ ਸ਼ੁਰੂ ਨੇ ਸਾਰੇ। ਸਬਜ਼ੀਆਂ ਮੈਂ ਹਾਲੇ ਨਾ ਸਾਰੀ ਮੰਜੇ ਦੇ ਉੱਤੇ ਰੱਖ ਦਿੱਤੀਆਂ ਟੋਕਰੀ ਦੇ ਵਿੱਚ ਪਾ ਕੇ। ਤੇ ਹੁਣ ਜੀ ਮੈਂ ਨਹਾ ਕੇ ਆਈ ਹਾਂ, ਸਫਾਈ ਸਫੂਈ ਮੇਰੀ ਸਾਰੀ ਹੋ ਚੁੱਕੀ ਹੈ। ਨਹਾ ਕੇ ਆਈ ਹਾਂ। ਨਹਾਉਣ ਤੋਂ ਬਾਅਦ ਜੀ ਹੁਣ ਜਿਹੜੀ ਚਾਹ ਪਈ ਸੀ ਥੋੜ੍ਹੀ ਜਿਹੀ, ਤੇ ਉਹ ਗਰਮ ਕਰਕੇ ਮੈਂ ਲੈ ਜਾਂਗੀ ਕੋਠੇ 'ਤੇ, ਨਾਲੇ ਧੁੱਪੇ ਬਹਿ ਕੇ ਥੋੜ੍ਹੀ ਚਾਹ ਪੀ ਲਾਂਗੀ ਤੇ ਸਬਜ਼ੀਆਂ ਵੀ ਲੈ ਜਾਂਗੀ ਕੋਠੇ 'ਤੇ, ਕੱਟ ਕੁੱਟ ਕੇ ਲਿਆਵਾਂਗੀ। ਤੇ ਬਸ ਭਾਂਡੇ ਨੇ ਉਹ ਬਾਅਦ 'ਚੋਂ ਮਾਂਜਾਂਗੀ। ਹਵਾ ਬਹੁਤ ਜ਼ਿਆਦਾ ਠੰਡੀ ਚੱਲਦੀ ਪਈ ਹੈ ਅੱਜ, ਤੇ ਬੱਦਲ ਬੁੱਦਲ ਜਿਹਾ ਹੋਈ ਜਾ ਰਿਹਾ ਸੀ, ਧੁੱਪ ਵੀ ਚੜ੍ਹਦੀ ਸੀ, ਬੱਦਲ ਬੁੱਦਲ ਜ਼ਿਆਦਾ ਹੋ ਰਿਹਾ ਸੀ। ਹਵਾ ਬਹੁਤ ਜ਼ਿਆਦਾ ਤੇਜ਼ ਹੈ ਠੰਡੀ, ਸਿਰ ਨੂੰ ਹੱਥਾਂ ਪੈਰਾਂ ਨੂੰ ਬਹੁਤ ਪੈ ਰਹੀ ਹੈ, ਉਹਦੇ ਕਰਕੇ ਥੋੜ੍ਹੀ ਜਿਹੀ ਠੰਡ ਹੋਈ ਪਈ ਹੈ ਦੁਬਾਰਾ ਹਵਾ ਕਰਕੇ। ਤੇ ਹੁਣ ਜੀ ਮੈਂ ਉੱਪਰੋਂ ਦੀ ਆਈ ਸੀਗੀ, ਚਾਹ ਚੂਹ ਪੀਣ ਤੋਂ ਬਾਅਦ 1 ਘੰਟੇ ਬਾਅਦ ਆਈ ਹਾਂ ਧੁੱਪ ਧੱਪ ਸੇਕ ਕੇ। ਧੁੱਪ ਧੱਪ ਤਾਂ ਖੈਰ ਇੰਨੀ ਜ਼ਿਆਦਾ ਲੱਗਦੀ ਵੀ ਨਹੀਂ ਪਈ ਸੀ, ਹਵਾ ਹੀ ਜ਼ਿਆਦਾ ਸੀਗੀ। ਤੇ ਹੁਣ ਜੀ ਮੈਂ ਆਪਣਾ ਇੱਕ ਫੁਲਕਾ ਬਣਾ ਕੇ ਰੱਖਿਆ ਸੀ ਜਿਹੜਾ ਸਵੇਰ ਦਾ, ਉਹ ਖਾਵਾਂਗੀ। ਸਬਜ਼ੀ ਕੌਲੀ ਦੇ ਵਿੱਚ ਰੱਖੀ ਹੋਈ ਸੀ, ਫਰਿੱਜ ਦੇ ਵਿੱਚੋਂ ਕੱਢ ਲਿੱਤੀ ਹੈ, ਇਹਨੂੰ ਗਰਮ ਕਰ ਲਾਂਗੀ ਸਬਜ਼ੀ ਨੂੰ। ਬਸ ਮੈਂ ਕੌਲੀ ਦੇ ਵਿੱਚ ਹੀ ਥੋੜ੍ਹੀ ਜਿਹੀ ਗਰਮ ਕਰ ਲਾਂਗੀ ਘੱਟ ਸੇਕਾ ਕਰਕੇ। ਤੇ ਆਪਣਾ ਇੱਕ ਫੁਲਕਾ ਖਾਣ ਤੋਂ ਬਾਅਦ ਜੀ ਮੈਂ ਫਿਰ ਕੋਠੇ 'ਤੇ ਬਹਿ ਕੇ ਸਾਰੀ ਸਬਜ਼ੀਆਂ ਕੱਟ ਕੇ ਲਿਆਂਦੀਆਂ ਨੇ, ਪਾਲਕ, ਮੂਲੀਆਂ ਦੇ ਪੱਤੇ, ਹਰਾ ਧਨੀਆ, ਲਸਣ ਵਗੈਰਾ ਛਿੱਲ ਕੇ ਲਿਆਂਦਾ। ਹੁਣ ਇਹਨਾਂ ਨੂੰ ਆਪਾਂ ਫਰਿੱਜ ਦੇ ਵਿੱਚ ਰੱਖ ਦਾਂਗੇ ਤੇ ਜਿਵੇਂ ਜਿਵੇਂ ਸਾਨੂੰ ਲੋੜ ਪਊਗੀ ਉੱਦਾਂ ਉੱਦਾਂ ਆਪਾਂ ਕੱਢ ਕੇ ਬਣਾ ਲਿਆ ਕਰਾਂਗੇ। ਤੇ ਇੱਧਰ ਜੀ ਹੁਣ ਮੈਂ ਸਬਜ਼ੀ ਨੂੰ ਤੜਕਾ ਲਾਉਣ ਲੱਗੀ ਹਾਂ। ਤੇ ਆਪਾਂ ਤੇਲ ਗਰਮ ਹੋ ਗਿਆ ਸੀਗਾ, ਜੀਰਾ ਵਗੈਰਾ ਪਾ ਤਾ ਸੀਗਾ, ਟਮਾਟਰ ਟਮੂਟਰ, ਅਦਰਕ ਉਦਰਕ ਜਿਹੜਾ ਵੀ ਆਪਾਂ ਮਸਾਲਾ ਵਗੈਰਾ ਪਾਉਣਾ ਸੀ ਪਾ ਤਾ, ਲੂਣ ਮਿਰਚ।
ਤੇ ਨਾਲ ਹੀ ਹੁਣ ਆਪਾਂ ਜੀ ਪਾ ਦਾਂਗੇ ਸਬਜ਼ੀ ਜਿਹੜੀ ਧੋ ਕੇ ਰੱਖੀ ਸੀ ਆਲੂ ਫਲੀਆਂ ਦੀ। ਅੱਜ ਬਹੁਤ ਠੰਡੀ ਹਵਾ ਚੱਲਦੀ ਪਈ ਹੈ ਜੀ। ਨਾ ਤਾਂ ਨੀਚੇ ਬੈਠਣ ਦਾ ਦਿਲ ਕਰਦਾ ਹੈ ਤੇ ਉੱਪਰ ਧੁੱਪ ਹੁੰਦੀ ਹੈ ਤੇ ਨਾਲ ਹਵਾ ਵੀ ਬਹੁਤ ਜ਼ਿਆਦਾ ਤੇਜ਼ ਹੁੰਦੀ ਹੈ। ਫਿਰ ਮੈਂ ਉੱਪਰ ਹੀ ਬੈਠੀ ਰਹਿੰਦੀ ਹਾਂ, ਇਕੱਲੀ ਹੁੰਦੀ ਹਾਂ ਨਾ, ਸਕੂਲੇ ਗਿਆ ਹੁੰਦਾ ਯੁਵਰਾਜ। ਬਸ ਜੀ ਸਬਜ਼ੀ ਵਗੈਰਾ ਵੀ ਮੇਰੀ ਹੁਣ ਰੱਖ ਦਿੱਤੀ ਹੈ ਬਣਨ ਵਾਸਤੇ ਤੇ ਇੱਧਰ ਪਰਾਤ ਦੇ ਵਿੱਚ ਆਟਾ ਕੱਢ ਲਿਆ ਮੈਂ। ਹੁਣ ਮੈਂ ਆਟਾ ਗੁੰਨ ਲਾਂਗੀ ਜੀ ਇੱਕ। ਹੁਣ ਆਟੇ ਦੇ ਵਿੱਚ ਮੈਂ ਪਾਣੀ ਪਾ ਤਾ ਤੇ ਵੀਡੀਓ ਜੀ ਮੈਂ ਇੱਕ ਹੱਥ ਨਾਲ ਫਿਰ ਔਖਾ ਹੋ ਰਿਹਾ ਮੈਨੂੰ ਵੀਡੀਓ ਬਣਾਉਣੀ ਤੇ ਨਾਲੇ ਆਟਾ ਵੀ, ਤੇ ਇਸ ਕਰਕੇ ਮੈਂ ਹੁਣ ਪਾਣੀ ਪਾ ਲਿਆ। ਹੁਣ ਫੋਨ ਰੱਖ ਕੇ ਫਿਰ ਮੈਂ ਆਟਾ ਗੁੰਨਾਂਗੀ। ਤੇ ਆਹ ਵੇਖੋ ਜੀ, ਆਪਣੀ ਸਬਜ਼ੀ ਵੀ ਬਣ ਗਈ ਹੈ। ਆਹ ਦੇਖੋ, ਤੇਲ ਛੱਡਣਾ ਸ਼ੁਰੂ ਕਰਤਾ ਸਬਜ਼ੀ ਨੇ ਤੇ ਆਟਾ ਵੀ ਗੁੰਨ ਕੇ ਮੈਂ ਰੱਖਤਾ ਸੀਗਾ। ਤੇ ਇੱਧਰ ਜੀ ਮੈਂ ਭਾਂਡੇ ਵੀ ਮਾਂਜਦੀ ਪਈ ਹਾਂ ਤੇ ਨਾਲ ਨਾਲ ਵੀਡੀਓ ਬਣਾ ਰਹੀ ਹਾਂ, ਫਿਰ ਔਖਾ ਹੋ ਜਾਂਦਾ ਮੈਨੂੰ ਵੈਸੇ ਇਕੱਲੀ ਨੂੰ। ਤੇ ਆਹ ਦੇਖੋ ਜੀ, ਸਾਡਾ ਛੋਟੂ ਪਲੇਵੇ 'ਚੋਂ ਆ ਗਿਆ, 2 ਘੰਟੇ ਦੇ ਵਿੱਚ ਹੀ ਆ ਜਾਂਦਾ ਪਲੇਵੇ ਤੋਂ ਪੜ੍ਹ ਕੇ, ਤੇ ਡਾਂਸ ਕਰੀ ਜਾ ਰਿਹਾ ਨੀਚੇ ਖੜ੍ਹ ਕੇ। ਤੇ ਆਹ ਦੇਖੋ ਜੀ, ਕਬੂਤਰ ਬੈਠੇ ਹੋਏ ਨੇ, ਬੜਾ ਇਹਨਾਂ ਨੇ ਰੌਲਾ ਪਾਇਆ ਕਬੂਤਰਾਂ ਨੇ, ਇੱਕ ਦੂਸਰੇ ਨੂੰ ਠੁੱਡੇ ਠੱਡੇ ਮਾਰੀ ਜਾਂਦੇ ਨੇ, ਡਿੱਗੀ ਡੁੱਗੀ ਜਾਂਦੇ ਨੇ। ਹੁਣ ਜੀ 3 ਵਜੇ ਦਾ ਟਾਈਮ ਹੈ ਤੇ 3:30 ਵਜੇ ਯੁਵਰਾਜ ਆ ਜਾਊਗਾ। ਤੇ ਹੁਣ ਮੈਂ ਨਾ ਫੁਲਕੇ ਬਣਾ ਕੇ ਰੱਖ ਲੈਂਦੀ ਹਾਂ। ਫੁਲਕੇ ਬਣਾਉਂਦੇ ਬਣਾਉਂਦੇ ਹੀ ਆ ਜਾਊਗਾ ਉਹ, 3:15, 3:30 ਦੇ ਨੇੜੇ ਤੇੜੇ ਆ ਜਾਂਦਾ ਹੁੰਦਾ। ਲਓ ਜੀ, ਯੁਵਰਾਜ ਵੀ ਆ ਗਿਆ ਸੀਗਾ ਤੇ ਮੈਂ ਫੁਲਕੇ ਵੀ ਬਣਾ ਲਏ ਆ ਤੇ ਬਸ ਦੋ ਕੁ ਰੋਟੀਆਂ ਮੈਂ ਆਪਣੀ ਮੱਕੀ ਦੀ ਲਾ ਰਹੀ ਹਾਂ ਤੇ ਨਾਲ ਨਾਲ ਮੈਂ ਸਾਰਿਆਂ ਨੂੰ ਪਾ ਕੇ ਦੇ ਦਿੱਤੀ ਹੈ ਰੋਟੀ। ਲਓ ਜੀ, ਮੈਂ ਆਪਣੀ ਵੀ ਪਲੇਟ ਨਾਲ ਨਾਲ ਤਿਆਰ ਕਰ ਲਈ ਹੈ। ਇੱਕ ਫੁਲਕਾ ਤਵੇ 'ਤੇ ਹੈ ਮੇਰਾ, ਇੱਕ ਪਲੇਟ ਦੇ ਵਿੱਚ ਰੱਖ ਲਿਆ। ਇਹ ਯੁਵਰਾਜ ਦੀ ਪਲੇਟ ਲੱਗ ਗਈ ਹੈ।
ਲੋ ਜੀ, ਹੁਣ ਹੈਗਾ ਰਾਤ ਦਾ ਟਾਈਮ 9, 9:30 ਵਜੇ ਦਾ, ਤੇ ਹੁਣ ਜੀ ਆਪਾਂ ਰਾਤ ਦੇ ਖਾਣੇ ਦੀ ਤਿਆਰੀ ਕਰਦੇ ਹਾਂ। ਮੈਂ ਸੋ ਗਈ ਸੀ, ਹੁਣ ਉੱਠੀ ਹਾਂ। ਸ਼ਾਮ ਨੂੰ ਸੋ ਗਈ ਸੀ 4 ਕੁ ਵਜੇ ਤੇ ਕੌਫੀ ਵੀ ਨਹੀਂ ਪੀਤੀ, ਕੌਫੀ ਵੀ ਹੁਣ ਬਣਾ ਰਹੀ ਹਾਂ 9 ਵਜੇ, ਦੇਖੋ 9:30 ਵਜੇ। ਤੇ ਇੱਧਰ ਜੀ ਆਪਾਂ ਬਣਾਉਣ ਲੱਗੇ ਅੱਜ ਮਿਕਸ ਦਾਲ। ਤਿੰਨ ਚਾਰ ਦਾਲਾਂ ਮਿਕਸ ਕਰਕੇ ਨਾ ਉਹੀ ਬਣਾ ਰਹੀ ਹਾਂ ਅੱਜ ਮੈਂ। ਤੇ ਬਸ ਜੀ ਦਾਲ ਦੂਲ ਪਾਤੀ ਕੁੱਕਰ ਦੇ ਵਿੱਚ, ਲੂਣ, ਮਿਰਚ, ਹਲਦੀ ਪਾ ਤੇ। ਤੇ ਹੁਣ ਆਪਾਂ ਇਹਨੂੰ ਸੀਟੀਆਂ ਲਵਾ ਲਾਂਗੇ 10-12, ਫਿਰ ਖੋਲ੍ਹ ਕੇ ਚੈੱਕ ਕਰ ਲਾਂਗੇ। ਤੇ ਨਾਲ ਫਿਰ ਆਪਾਂ ਤੜਕਾ ਕੱਟ ਲਾਂਗੇ ਉਨੀ ਦੇਰ। ਲੋ ਜੀ, ਤੜਕਾ ਵਗੈਰਾ ਕੱਟ ਕੇ ਤੜਕਾ ਮੈਂ ਲਾ ਹੀ ਦਿੱਤਾ ਸੀ ਦਾਲ ਨੂੰ। ਤੜਕਾ ਲਾਉਣ ਤੋਂ ਬਾਅਦ ਫਿਰ ਮੈਂ ਦਾਲ ਦੇ ਵਿੱਚ ਪਾ ਕੇ ਨਾ ਇਹਨੂੰ ਮੱਠੇ ਮੱਠੇ ਸੇਕ ਦੇ ਉੱਤੇ ਦਾਲ ਨੂੰ 10-15 ਮਿੰਟ ਲਈ ਗੈਸ 'ਤੇ ਰੱਖਤਾ ਸੀਗਾ। ਤੇ ਆਹ ਦੇਖੋ ਜੀ, ਦਾਲ ਆਪਣੀ ਬਹੁਤ ਸੋਹਣੀ ਘੁਲ ਗਈ ਹੈ, ਬੜੀ ਵਧੀਆ ਬਣੀ ਹੈ। ਤੇ ਹੁਣ ਆਪਾਂ ਪਾ ਦਾਂਗੇ ਜੀ ਇਹਦੇ ਵਿੱਚ ਹਰਾ ਧਨੀਆ। ਲੋ ਜੀ, ਹਰਾ ਧਨੀਆ ਵਗੈਰਾ ਪਾ ਤਾ ਸੀ, ਫਟਾਫਟ ਫੁਲਕੇ ਬਣਾ ਕੇ ਸਾਰਿਆਂ ਨੂੰ ਖਵਾਤੀ, ਆਪ ਵੀ ਹੁਣ ਖਾ ਰਹੀ ਹਾਂ ਮੈਂ। ਤੇ ਬਹੁਤ ਜ਼ਿਆਦਾ ਟੇਸਟੀ ਬਣੀ ਸੀਗੀ ਦਾਲ, ਨਾਲ ਸੀਗਾ ਮਿਕਸ ਅਚਾਰ, ਬਜ਼ਾਰੀ ਅਚਾਰ ਸੀਗਾ ਇਹ, ਘਰ ਦਾ ਨਹੀਂ।